ਹਾਂਜੀ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਣਾ ਬਲੌਗਿੰਗ ਦਾ ਤੀਜਾ ਦਿਨ ਆ। ਤੇ ਅੱਜ ਬਲੌਗਿੰਗ ਦਾ ਆਪਣਾ ਤੀਜਾ ਦਿਨ ਆ। ਤੇ ਅੱਜ ਆਪਾਂ ਤੁਹਾਨੂੰ ਘੁਮਾਵਾਂਗੇ ਸਾਰਾ ਜਿਹੜਾ ਮੰਡਾਵਾ ਸ਼ਹਿਰ ਆ। ਭਾਈ ਬੋਲ ਲੈਣ ਦੇ 2 ਮਿੰਟ। ਜਿਹੜਾ ਮੰਡਾਵਾ ਸ਼ਹਿਰ ਆ, ਤੁਹਾਨੂੰ ਅੱਜ ਸਾਰਾ ਉਹ ਦਿਖਾਵਾਂਗੇ, ਜਿੱਥੇ ਪੀਕੇ ਦੀ ਸ਼ੂਟਿੰਗ ਹੋਈ ਆ, ਬਜਰੰਗੀ ਭਾਈਜਾਨ ਦੀ ਹੋਈ ਸ਼ੂਟਿੰਗ, ਤੁਹਾਨੂੰ ਅੱਜ ਉਹ ਪਲੇਸਾਂ ਦਿਖਾਵਾਂਗੇ। ਤੇ ਹੁਣ ਪਹਿਲਾਂ ਆਪਾਂ ਸ਼ੂਟ ਤੇ ਸੈੱਟ ਤੇ ਜਾਵਾਂਗੇ, ਸੈੱਟ ਤੇ ਦੇਖਾਂਗੇ ਖਾਣ ਪੀਣ ਦਾ ਕੀ ਸਿਸਟਮ ਆ। ਉਸ ਤੋਂ ਬਾਅਦ ਸਾਰਾ ਦਿਨ ਆਪਣਾ ਹੀ ਆ, ਫਿਰ ਆਪਾਂ ਸਾਰਾ ਦਿਨ ਘੁੰਮਾਂਗੇ, ਖਾਵਾਂਗੇ, ਸਾਰਾ ਦਿਨ ਆਪਣਾ, ਫਿਰ ਤੁਹਾਨੂੰ ਦਿਖਾਵਾਂਗੇ ਸ਼ਹਿਰ ਮੰਡਾਵਾ। ਅੱਜ ਸਵੇਰ ਦਾ ਨਾ 6 ਵਜੇ ਦਾ ਸ਼ੂਟ ਸੀਗਾ ਤੇ ਅਸੀਂ ਰਾਤ ਵੀ ਲੇਟ ਜੇ ਪਏ ਆ, ਗੇਮ ਗੂਮ ਖੇਡਣ ਲੱਗੇ, ਉਹਦੇ ਕਰਕੇ ਲੇਟ ਹੋ ਗਏ ਸੀ ਨਾ। ਤੇ ਹੁਣ 8 ਵੱਜ ਗਏ, ਹੁਣ ਥੋੜਾ ਲੇਟ ਹੋ ਗਏ 2 ਘੰਟੇ। ਮੈਂ ਹੀ ਲੇਟ ਹੋਇਆ, ਹੈਪੀ ਤਾਂ ਚਲਿਆ ਗਿਆ ਸੀਗਾ, 7 ਕੁ ਵਜੇ ਚਲਿਆ ਗਿਆ ਸੀਗਾ ਹੈਪੀ ਤਾਂ, ਮੈਂ ਇਕੱਲਾ ਹੀ ਰਹਿ ਗਿਆ ਸੀਗਾ। ਤੇ ਹੁਣ ਮੈਂ ਚੱਲਿਆ 8 ਕੁ ਵਜੇ ਤੱਕ, ਤੇ ਹੁਣ ਜਾ ਕੇ ਦੇਖਦੇ ਹਾਂ ਕੀ ਸੀਨ। ਜਿਹੜੀ ਵੀ ਸੈੱਟ ਤੋਂ ਨਾ ਸਾਡੇ ਰੂਮ ਦੀ ਦੂਰੀ ਆ, ਉਹ 1 ਕਿਲੋਮੀਟਰ ਦੇ ਕਰੀਬ ਆ। ਤੇ ਸਾਡੇ ਕੋਲ ਬਾਈਕਾਂ ਵੀ ਖੜੀਆਂ ਨੇ ਉਰੇ ਆਉਣ ਨੂੰ, ਜਾਣ ਨੂੰ, ਰੂਮ ਤੱਕ ਜਾਣ ਨੂੰ, ਬਟ ਅਸੀਂ ਲੈਂਦੇ ਨਹੀਂ ਹੈਗੇ ਬਾਈਕ ਬੂਈਕ, ਤੁਰ ਕੇ ਆਉਂਦੇ, ਕਿਉਂਕਿ ਸ਼ਹਿਰ ਤਾਂ ਯਾਰ ਅਲੱਗ ਹੀ ਸੁਭਾਅ ਦਾ ਯਾਰ ਇੱਥੇ ਘੁੰਮਣ ਦਾ, ਤੁਰਨ ਫਿਰਨ ਦਾ। ਬਾਹਲਾ ਸ਼ਾਂਤ ਸੁਭਾਅ ਦਾ ਸ਼ਹਿਰ ਹੈ ਯਾਰ, ਰੌਲਾ ਰੱਪਾ ਬਹੁਤ ਘੱਟ ਆ ਉਰੇ। ਬਾਈ ਕੱਲ ਆਪਣਾ ਨਾ ਥੋੜਾ ਜਿਹਾ ਏਰੀਆ ਰਹਿ ਗਿਆ ਸੀਗਾ ਇੱਧਰਲਾ ਬਲੌਗ ਕਰਨਾ, ਤੇ ਮੈਂ ਅੱਜ ਤੁਹਾਨੂੰ ਇੱਧਰ ਦਾ ਵੀ ਸਾਰਾ ਏਰੀਆ ਘੁਮਾ ਦਿੰਨਾ। ਤੇ ਕੱਲ ਆਪਾਂ ਉੱਤੇ ਛੱਤ ਤੇ ਖੜੇ ਸੀਗੇ ਤੇ ਸਾਡੇ ਇੱਕਦਮ ਹੀ ਸ਼ੂਟ ਆ ਗਿਆ ਸੀਗਾ, ਸਾਨੂੰ ਜਾਣਾ ਪੈ ਗਿਆ। ਤੇ ਫਿਰ ਰੈਗੂਲਰ ਨਾ ਸਾਡਾ 2-2.5 ਘੰਟੇ ਸ਼ੂਟ ਚੱਲਿਆ ਤੇ ਉਸ ਤੋਂ ਬਾਅਦ ਟਾਈਮ ਨਹੀਂ ਲੱਗਿਆ। ਹੁਣ ਉਹ ਤਾਂ ਮੈਂ ਅੱਜ ਕਵਰ ਕਰਨ ਆਇਆ। ਅੱਜ ਨਾਲ ਤੁਹਾਨੂੰ ਜਿਹੜਾ ਰਹਿੰਦਾ ਹਵੇਲੀ ਰਹਿੰਦੀ ਹੈ ਥੋੜੀ ਬਹੁਤ, ਤੁਹਾਨੂੰ ਅੱਜ ਉਹ ਦਿਖਾਵਾਂਗੇ। ਤੇ ਬਾਕੀ ਤੁਹਾਨੂੰ ਜਿਹੜਾ ਬਜਰੰਗੀ ਭਾਈਜਾਨ ਦਾ ਸ਼ੂਟ ਹੋਇਆ ਜਿੱਥੇ ਤੇ ਪੀਕੇ ਮੂਵੀ ਦਾ ਸੀਨ ਹੋਇਆ ਸੀਗਾ, ਤੁਹਾਨੂੰ ਉੱਥੇ ਵੀ ਲੈ ਕੇ ਜਾਵਾਂਗੇ। ਪਹਿਲਾਂ ਇੱਕ ਆਹ ਖੂਬਸੂਰਤ ਨਜ਼ਾਰਾ ਦੇਖੋ ਬਾਈ। ਇਹ ਆ ਬਈ ਮਹਿਲ। ਆਹ ਬੜਾ ਘੈਂਟ ਸੀਨ ਆ ਯਾਰ। ਇਹ ਪਾਣੀ ਸਾਰਾ ਉੱਧਰ ਜਾਂਦਾ ਤੇ ਉੱਧਰੋਂ ਫਿਰ ਮੋਟਰ ਲੱਗੀ ਆ ਥੱਲੇ, ਪੈਪ ਚ ਪੈਪ ਲੱਗੀ ਆ, ਫਿਰ ਪਾਣੀ ਇੱਧਰ ਆਉਂਦਾ ਉੱਤੇ ਜੀ ਮੋਟਰ ਨਾਲ, ਫਿਰ ਪਾਣੀ ਥੱਲੇ ਨੂੰ ਜਾਂਦਾ। ਇਹ ਸਵਿਮਿੰਗ ਪੂਲ ਹੈ ਇਹਨਾਂ ਦਾ ਇੱਥੇ। भाई, इसमें नहाने नूने को दे देते हैं? नहाने के लिए दे देते क्या, वैसे ही रखा है ये?
आपको कमरा इधर है ना?
हाँ, तो नहा सकते हैं ना, कोई दिक्कत नहीं है ना?
आपको कमरा इधर है सर, मिलेगा।
हाँ, इधर वाले के परले में? परले वाले में कि इधर, इधर?
क्या?
रूम।
रूम तो उधर है ना।
हाँ, उधर ही है हमारा रूम। मूवी वाले के साथ आए हैं हम शूटिंग वाले। अच्छा। ਤੇ ਬਈ ਨਹਾਉਣਾ ਨੂਣਾ ਜਿਹੜਾ ਤੁਸੀਂ ਇੱਥੇ ਕਰ ਸਕਦੇ ਹੋ। ਕਹਿੰਦੇ ਜੀ ਤੁਹਾਡਾ ਰੂਮ ਇੱਥੇ ਹੈਗਾ ਵਾ, ਜੇ ਤੁਹਾਡੀ ਰਾਤ ਦੀ ਸਟੇ ਉਰੇ ਹੈਗੀ ਹੈ ਤਾਂ ਤੁਸੀਂ ਰਹਿ ਸਕਦੇ ਹੋ, ਬਟ ਨਹਾ ਵੀ ਸਕਦੇ ਹੋ, ਕੋਈ ਦਿੱਕਤ ਨਹੀਂ ਹੈਗੀ। ਜੇ ਸਾਡਾ ਮੂਡ ਬਣਿਆ ਹੁਣ ਹੈਪੀ ਨਾਲ ਦੇਖਦੇ ਹਾਂ ਆ ਕੇ ਨਹਾਉਂਦੇ ਆ। ਤੇ ਆ ਗੋਆ ਵਾਲੀ ਫੀਲਿੰਗ ਰੱਖੀ ਇੱਥੇ। ਨਾਲ ਹੀ ਇੱਥੇ ਨਹਾ ਨੂਹ ਕੇ ਆਪਣਾ ਧੁੱਪ ਧੁੱਪ ਸੇਕੋ। ਆਹ ਜਿਵੇਂ ਗੋਆ ਦੇ ਬੀਚ ਤੇ ਪਈਆਂ ਹੁੰਦੀਆਂ ਨੇ, ਉਹ ਪਈਆਂ ਨੇ ਬਈ ਕੁਰਸੀਆਂ ਜੀ ਲੰਬੀਆਂ ਪੈਣ ਵਾਲੀਆਂ। ਵਿਊ ਚੈੱਕ ਕਰੋ। ਚੱਲ ਬਈ, ਥੋੜ੍ਹਾ ਜਿਹਾ ਪਹਿਲਾਂ ਸਵਾਦ ਲੈ ਲਈਏ, ਤੁਹਾਨੂੰ ਬਾਅਦ ਚੋਂ ਦਿਖਾਵਾਂਗੇ ਅਗਲਾ ਵਲੌਗ। ਜਿਹੜਾ ਤੁਹਾਨੂੰ ਜਗ੍ਹਾ ਦਿਖਾਉਣੀ ਹੈ ਪੀਕੇ ਮੂਵੀ ਵਾਲੀ ਤੇ ਆਪਣੀ ਦੂਜੀ ਬਜਰੰਗੀ ਭਾਈਜਾਨ ਵਾਲੀ ਨਾ ਲੋਕੇਸ਼ਨ ਦਿਖਾਉਣੀ ਹੈ, ਉਹ ਬਾਅਦ ਚੋਂ। ਪਹਿਲਾਂ ਇੱਥੇ ਨਜ਼ਾਰੇ ਲੈ ਲਈਏ ਯਾਰ। ਬਈ ਇੱਥੇ ਖੇਡਣੀ ਹੈ। ਆਰਾਮ ਨਾਲ ਜੀ, ਆਰਾਮ ਨਾਲ। ਬਾਈ ਅੱਜ ਨਾ ਸਾਰਾ ਦਿਨ ਨਾ ਤੇ ਧੁੱਪ ਬਹੁਤ ਸੀਗੀ ਤੇ ਬਾਹਰ ਨਿਕਲਣ ਨੂੰ ਦਿਲ ਨਹੀਂ ਕੀਤਾ ਹੈਗਾ। ਤੇ ਹੁਣ ਮੈਨੂੰ ਆ ਬਾਈ ਮਿਲਿਆ ਆਪਣੇ ਇੱਥੇ ਲੋਕਲ ਹੀ ਉਰੇ ਦਾ ਇਹ, ਇਹਨੂੰ ਹੈਗਾ ਭਾਰਤ ਤੇ ਮੰਡਾਵਾ ਸ਼ਹਿਰ ਦਾ ਹੀ ਆ। ਤੇ ਹੁਣ ਇਹਨੂੰ ਲੈ ਕੇ ਬਾਈ ਮੈਂ ਚੱਲਿਆ ਜਿਹੜੀ ਲੋਕੇਸ਼ਨ ਹੈ, ਇੱਕ ਪਹਿਲਾਂ ਆਪਾਂ ਚੈਸ ਹੱਬ ਦੇਖਣਾ ਤੇ ਚੈਸ ਹੱਬ ਦਿਖਾਉਣਾ ਇੱਕ। ਤੇ ਹੁਣ ਚੱਲਿਆ, ਸ਼ਾਮ ਜਿਹੀ ਹੋਈ ਆ, ਹੁਣ ਚੱਲਿਆ ਬਾਈ ਦੇਖਣ ਅਸੀਂ। ਇਹ ਮੁੰਡਾ ਕਹਿੰਦਾ ਵੀਰੇ ਮੈਂ ਤੁਹਾਨੂੰ ਦਿਖਾ ਕੇ ਲਿਆਉਣਾ, ਚਲੋ ਮੇਰੇ ਨਾਲ। ਤੇ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਣਾ, ਜਿਹੜੀ ਆਪਣੇ ਪਿੰਡਾਂ 'ਚ ਹੁੰਦੀ ਨਾ, ਸੱਥਾਂ ਹੁੰਦੀਆਂ ਨੇ ਆਪਣੇ, ਕੀ ਕਰਦੇ ਆ ਵਿਹਲੇ ਕੁਰਸੀਆਂ ਕੁਰਸੀਆਂ ਲਾ ਕੇ ਨਾ ਟਾਈਮ ਪਾਸ ਕਰਦੇ ਆ। ਉਰੇ ਵੀ ਇੱਕ ਟਾਈਮ ਪਾਸ ਕਰਨ ਨੂੰ ਬਹੁਤ ਵਧੀਆ ਚੀਜ਼ ਬਣਾਈ ਹੈ ਜਵਾਕਾਂ ਨੂੰ, ਜਿਹੜੇ ਜਵਾਕ ਕੋ ਪੜ੍ਹਦੇ ਨੇ ਨਾ ਜਾਂ ਛੋਟੇ ਨੇ ਅਜੇ ਕੁਝ ਵੀ ਨੇ ਨਾ, ਵਿਹਲੇ ਨੇ, ਇੱਥੇ ਨਾ ਇੱਕ ਗੇਮਿੰਗ ਹੱਬ ਬਣਾਇਆ ਆ ਤੇ ਉਹ 'ਚ ਐਜੀ ਕੋਈ ਗੇਮ ਨਹੀਂ ਹੈਗੀ ਨਾ ਜਵਾਕ ਵਿਗੜਨ, ਤਾਸ਼ ਵਗੈਰਾ ਹੋਰ ਕੋਈ ਨਹੀਂ ਹੈਗੀ। ਤੇ ਇੱਕ ਦਿਮਾਗ ਵਾਲੀ ਗੇਮ ਖੇਡਦੇ ਚੈਸ ਉਰੇ, ਤੁਹਾਨੂੰ ਉਹ ਵੀ ਦਿਖਾਉਣਾ। ਉਹ ਮੁੰਡੇ ਮੈਨੂੰ ਲੱਗਦਾ ਬੰਦ ਕਰਨ ਲੱਗੇ ਨੇ ਉਹ ਵਾਲੀ ਦੁਕਾਨ। ओ भाई, बंद कर दिया, बंद कर दिया। कितने बजे खोलते सुबह? बंद कर दिया यार। ਇਹ ਗੇਮ ਬਈ ਆਇਆ ਨਾ ਗੇਮਿੰਗ ਹੱਬ ਇਹਨਾਂ ਦੇ ਤੇ ਨਾ, ਸੌਰੀ, ਚੈਸਾਂ ਚੂਸਾਂ ਵਗੈਰਾ ਖੇਡਦੇ ਆ ਇਹ। ਹਾਂ, ਇਹ ਚੈਸ ਖੇਡਦੇ ਆ ਤੇ ਜਿੰਨੇ ਵੀ ਲੋਕਲ ਜਵਾਕ ਨੇ ਨਾ, ਉਰੇ ਆ ਕੇ ਚੈਸ ਖੇਡਦੇ ਨੇ। ਚਲੋ ਹੁਣ ਆਪਾਂ ਤੁਹਾਨੂੰ ਅੱਗੇ ਦਿਖਾਉਂਦੇ ਆ ਜਿਹੜਾ ਰਸਤਾ ਜਾਂਦਾ ਉੱਧਰ ਨੂੰ, ਬਜਰੰਗੀ ਭਾਈਜਾਨ ਦੀ ਸ਼ੂਟਿੰਗ ਹੋਈ ਸੀ, ਉਹਦੀ ਹੋਈ ਸੀ ਪੀਕੇ ਮੂਵੀ ਦੀ। ਆ ਏਰੀਆ 'ਚ ਹੋਇਆ ਸੀਗਾ? इसी एरिया में हुआ था?
हाँ, इसी एरिया में होता है।
ਅੱਛਾ, ਕਿਉਂਕਿ ਯਾਰ ਹੁਣ ਆਪਾਂ ਨੂੰ ਜਿਹੜੀ ਚੀਜ਼ ਦਾ ਪਤਾ ਨਹੀਂ ਨਾ, ਕਿਉਂਕਿ ਸਾਊਥ वाले वो ढूंढेंगे, एक्टर का नहीं पता कौन सी मूवी का सीन है, दिक्कत हो जाएगी हमको। जैसे पीके का पता है ना, ये मूवी का ये सीन है जहाँ हुआ था, है ना, वो ढूंढना आसान है।
मैं साउथ पीके का आगे ही है थोड़ा।
साथ में ही है।
हाँ, पीके का, बजरंगी भाईजान का सब इधर का ही है।
अच्छा।
जैसे बजरंगी भाईजान में वो था, क्या बोलते हैं उसको, पाकिस्तान।
हाँ।
ये पाकिस्तानी था पूरा एंड।
यही से दिखाया हुआ उसका, पाकिस्तान
इधर का पूरा पाकिस्तानी था वो।
अच्छा।
पीके में वो सब्जी मार्केट लगता है।
हाँ।
वो डांसिंग कार आती है, वो सब इधर का ही है।
अच्छा।
चलो आपको दिखाता हूँ।
चल दिखा मेरे को।
ਚੱਲ ਬਈ, ਬਾਈ ਹੁਣ ਚੱਲਿਆ, ਕਿਉਂਕਿ ਸਾਨੂੰ ਨਾ ਸ਼ਾਮ ਹੋ ਗਈ, ਕਿਉਂਕਿ ਸ਼ੂਟ ਤੇ ਵੀ ਨਾ ਸਵੇਰੇ ਧੁੱਪ ਬਹੁਤ ਸੀ ਤੇ ਕੰਮ ਵੀ ਬਹੁਤ ਸੀਗਾ ਅੱਜ, ਤੇ ਉਹਦੇ ਕਰਕੇ ਨਾ ਦੁਪਹਿਰ ਨੂੰ ਆਉਣ ਦਾ ਦਿਲ ਨਹੀਂ ਕੀਤਾ ਹੈਗਾ, ਕਿਉਂਕਿ ਯਾਰ ਤੁਹਾਨੂੰ ਪਤਾ ਰਾਜਸਥਾਨ ਦੀ ਧੁੱਪ ਬਹੁਤ ਮਾੜੀ ਆ, ਕਹਿਰ ਕਰ ਦਿੰਦੀ ਆ। ਆਪਣੇ ਤਾਂ ਬੰਦਾ ਫੇਰ ਧੁੱਪੇ ਤੁਰ ਫਿਰ ਲੈਂਦਾ, ਇੱਥੇ ਬਹੁਤ ਮੁਸ਼ਕਲ ਹੋ ਜਾਂਦਾ। ਤੇ ਰੈਡੀ ਸ਼ੈਡੀ ਹੋ ਕੇ ਤਾਂ ਤੁਸੀਂ ਜਮੇ ਨਹੀਂ ਘੁੰਮ ਸਕਦੇ ਯਾਰ। ਤੁਸੀਂ ਮੈਂ ਪੱਗ ਬੰਨ੍ਹੀ ਹੋਈ ਆ, ਕੱਪੜੇ ਪਾਏ ਨੇ, ਜੀਨ ਜੂਨ ਵਗੈਰਾ ਪਾਈ ਆ, ਉਵੇਂ ਤਾਂ ਤੁਸੀਂ ਬਹੁਤ ਮੁਸ਼ਕਲ ਆ। ਜੇ ਤੁਸੀਂ ਨਿੱਕਰ ਜਾਂ ਸ਼ੋਰਟ ਜਾਂ ਟੀ-ਸ਼ਰਟ ਵਗੈਰਾ ਪਾਈ ਆ ਤਾਂ ਤੁਹਾਨੂੰ ਕੰਫਰਟੇਬਲ ਹੈਗਾ ਉਰੇ, ਨਹੀਂ ਨਹੀਂ ਨਹੀਂ, ਗਰਮੀ ਬਹੁਤ ਜ਼ਿਆਦਾ ਇੱਥੇ, ਹੱਦ ਨਾਲੋਂ ਵੱਧ ਗਰਮੀ ਆ। ਬਾਈ, ਕਿਹੜਾ ਸੀਨ ਆਉਂਦਾ ਉਰੇ ਯਾਰ ਜਿਹੜਾ ਤੁਸੀਂ ਦੱਸ ਰਹੇ ਹੋ?
ये वाला था, गाड़ी वाला था बजरंगी भाईजान में।
ਅੱਛਾ।
वो गाड़ी में बैठ के आते, पुलिस वगैरह उसके पीछे।
पीछे भागते हैं जब ना, वो जैसे मुड़ते हैं ना।
हाँ भाई।
ਬਸ ਠੀਕ ਹੈ। ਉਹ ਮੈਂ ਬਾਈ ਤੁਹਾਨੂੰ ਕੱਟ ਕੇ ਸਪੈਸ਼ਲ ਨਾ ਵਲੌਗ ਦੇ ਵਿੱਚ ਲਾ ਦੂੰਗਾ, ਜਿਹੜਾ ਸੀਨ ਦੱਸ ਰਿਹਾ ਬਾਈ, ਆਪਾਂ ਦੇਖ ਲਾਂਗੇ। ਮੁੜਦੀ ਆ ਗੱਡੀ ਉਹ। ਹਾਂ, ਓਕੇ ਓਕੇ, ਮੈਨੂੰ ਯਾਦ ਆ ਗਿਆ। ਠੀਕ ਆ, ਠੀਕ ਆ, ਓਕੇ ਬਾਈ, ਓਕੇ। ਦੇਖੋ ਬਾਈ।
वो अपनी ताज होटल नहीं है क्या?
ਤਾਜ ਹੋਟਲ, ਹਾਂ।
होटल।
ਹਾਂ।
मुंबई वाली।
ਹਾਂ।
उसका ग्रुप ने बनाई है, उस जो ग्रुप है ना उसका, ताज होटल का ग्रुप ने बनाई है होटल।
ਹਾਂ। ਅੱਛਾ, ਇਹ ਤਾਜ ਹੋਟਲ ਵਾਲਿਆਂ ਦਾ ਬਈ, ਇਹਨਾਂ ਨੇ ਦੁਬਾਰਾ ਨਵਾਂ ਇੱਥੇ ਨਾ ਇਹ ਬਣਾਇਆ ਵਾ ਜਿਹੜਾ ਹੋਟਲ, ਜਾਣੀ ਕਿ ਹੋਟਲ ਵਾਂਗੂ ਤਿਆਰ ਕੀਤਾ ਨਾ, ਹਵੇਲੀ ਤਿਆਰ ਕੀਤੀ ਹੈ ਵੀ, ਇਹ ਤਾਜ ਹੋਟਲ ਵਾਲਿਆਂ ਦੀ ਆ।
ये बन रही है नहीं अभी।
ਇਹ ਬਣਦੀ ਆ ਜੇ। ਭੱਜ ਕੇ ਆਉਂਦਾ ਇੱਧਰੋਂ ਸੰਜੇ ਦੱਤ, ਇੱਧਰੋਂ ਅਮੀਰ ਖਾਨ ਭੱਜ ਕੇ ਆਉਂਦੇ ਨੇ, ਟੱਕਰ ਉਰੇ ਹੁੰਦੀ ਆ, ਉਹ ਆਹ ਜਗ੍ਹਾ ਬਾਈ ਉਹ। ਸ਼ਾਇਦ ਮੈਨੂੰ ਲੱਗਦਾ ਐਂਗਲ ਉੱਧਰੋਂ ਵੀ ਲੈਤਾ, ਪਤਾ ਨਹੀਂ ਉੱਧਰੋਂ ਲੈਤਾ, ਮੈਨੂੰ ਕਨਫਰਮ ਨਹੀਂ ਹੈਗਾ। ਮੈਂ ਤੁਹਾਨੂੰ ਦੋਨੇ ਪਾਸੋਂ ਐਂਗਲ ਲੈ ਕੇ ਦਿਖਾ ਦਿੰਦਾ, ਜਿੱਧਰ ਨੂੰ ਐਂਗਲ ਹੋਇਆ ਤੁਹਾਨੂੰ ਮੈਂ ਦਿਖਾ ਦਿੰਦਾ ਬਾਈ। ਅਮੀਰ ਖਾਨ ਭੱਜ ਕੇ ਆਉਂਦਾ, ਉੱਧਰੋਂ ਸੰਜੇ ਦੱਤ ਭੱਜ ਕੇ ਆਉਂਦਾ, ਉਹ ਤੇ ਸਾਹਮਣੇ ਉਹਨਾਂ ਦੀ ਟੱਕਰ ਹੁੰਦੀ, ਇੱਧਰੋਂ ਡਿੱਗਦੇ ਨੇ ਇੱਥੇ। ਇਹ ਉਰੇ ਦਾ ਸੀਨ ਆ ਬਾਈ। ਇਹ ਇੱਕ ਸੀਨ ਉਰੇ ਬਣਾਇਆ ਹੋਇਆ ਪਾਕਿਸਤਾਨ ਦਾ, ਉਹਦਾ ਜਿਹੜਾ ਆਪਣੇ ਕੀ ਕਹਿੰਦੇ ਬਜਰੰਗੀ ਭਾਈਜਾਨ ਦਾ। ਤੇ ਇੱਥੇ ਨਾ ਉਹਦਾ ਕੁੜੀ ਦਾ ਹੱਥ ਫੜਿਆ ਹੁੰਦਾ ਸਲਮਾਨ ਖਾਨ ਨੇ, ਤੁਹਾਨੂੰ ਉਹ ਵੀ ਮੈਂ ਕੱਟ ਕੇ ਲਾਊਂਗਾ। ਇੱਧਰ ਸਮਾਨ ਪਿਆ ਹੁੰਦਾ, ਇੱਧਰ ਪਿਆ ਹੁੰਦਾ, ਮਗਰ ਉਹ ਘਰ ਦਿਖਦਾ ਹੁੰਦਾ। ਉਰੇ ਪਿਆ ਹੁੰਦਾ ਸਮਾਨ, ਉਰੇ ਮੁੰਡਾ ਖੜਾ ਹੁੰਦਾ ਆਪਣੇ ਸਲਮਾਨ ਖਾਨ ਖੜਾ ਹੁੰਦਾ ਮੁੰਨੀ ਦਾ ਹੱਥ ਫੜ ਕੇ, ਉਹ ਸ਼ਾਟ ਉਰੋਂ ਲੈਤਾ ਹੋਇਆ ਉਹ ਵੀ। ਜਾਣੀ ਇਹ ਆ ਤਕਰੀਬਨ ਹਾਲੀਵੁੱਡ ਦੀਆਂ ਜਾਂ ਪੰਜਾਬੀ ਹੋ ਗਈ, ਬਾਲੀਵੁੱਡ ਹੋ ਗਈ ਨਾ, ਤੇ ਜਿੰਨੀ ਵੀ ਮੂਵੀ ਸ਼ੂਟ ਹੁੰਦੀ ਹੈ ਨਾ ਰਾਜਸਥਾਨ 'ਚ, ਤੇ ਉਹ ਤਕਰੀਬਨ ਸਾਰੀਆਂ ਮੰਡਾਵਾ ਸ਼ਹਿਰ 'ਚ ਹੁੰਦੀਆਂ ਨੇ। ਇਹ ਜਗ੍ਹਾ ਇੱਕ ਦਿਲ ਆ ਫਿਲਮ ਇੰਡਸਟਰੀ ਦਾ, ਜਿਵੇਂ ਰਾਜਸਥਾਨ ਦਾ। ਵੀ ਰਾਜਸਥਾਨ 'ਚ ਜੇ ਕੋਈ ਫਿਲਮ ਸ਼ੂਟ ਹੋਣੀ ਆ ਤਾਂ ਉਹ ਆਪਣੇ ਉਰੇ ਹੋਣੀ ਆ ਉਹ। ਹੋਰ ਪਾਸੇ ਵੀ ਬਹੁਤ ਜਗ੍ਹਾ ਹੁੰਦੀ ਆ, ਪਰ ਜਿਵੇਂ ਕਹਿ ਦਈਏ ਆਪਾਂ ਨਾ ਇੱਕ ਫਿਲਮ ਇੰਡਸਟਰੀ ਹੈ ਇਹਨਾਂ ਰਾਜਸਥਾਨ ਦੀ।
बाजार।
ਅੱਛਾ, ਕਿਹੜਾ?
ये मार्केट था बजरंगी भाईजान का।
ਅੱਛਾ ਬਈ, ਆਹ ਮਾਰਕੀਟ ਆ ਉਹਦਾ।
और पीके मूवी में ये सीन हुआ था, क्या बोलते हैं उसको, डांस वाला।
ਅੱਛਾ।
डांस वाला भी हुआ था इधर।
ਹਾਂ, ਇੱਥੇ ਹੁੰਦਾ ਅੰਦਰ ਡਾਂਸ ਨਾ, ਠੀਕ ਆ।
और बाकी मतलब गलियों में हुआ था।
ਠੀਕ ਆ ਬਾਈ, ਬਾਕੀ ਮੈਂ ਨਾ ਪੂਰੀ ਮੂਵੀ ਦੇਖੂੰਗਾ।
खाते ना बजरंगी भाईजान में।
ਹਾਂ, ਹਾਂ।
सब लोग बैठ के, तो इधर ही था वो सीन पूरा। ये होटल थी खड़िया हवेली थी।
ਠੀਕ ਆ ਬਾਈ, ਮੈਨੂੰ ਨਾ ਮੂਵੀ ਦੇਖੂੰਗਾ ਮੈਂ ਜਾ ਕੇ, ਜਿਹੜਾ ਜਿਹੜਾ ਸੀਨ ਮੈਨੂੰ ਦਿਖਿਆ ਮੈਂ ਕੱਟ ਕੇ ਜ਼ਰੂਰ ਲਾਊਂਗਾ, ਫਿਲਮ ਬਾਕਸ 'ਚ ਜ਼ਰੂਰ ਲਾਊਂਗਾ। ਪੂਰੇ ਦਾ ਸੀਨ ਆ ਉਹ।
ये था पूरा सीन।
ਲੈ ਵੀ ਆਹ ਸੀਨ ਆ।
लोकेशन पे सब कुछ काम होते हैं।
ਬਾਈ, ਇੱਕ ਚੀਜ਼ ਹੋਰ ਆ ਨਾ, ਜਿਵੇਂ ਕਿ ਇਹ ਸ਼ਹਿਰ ਆ ਨਾ ਸਾਰਾ ਪਾਕਿਸਤਾਨ ਵਰਗਾ ਲੱਗਦਾ। ਜੇ ਤੁਸੀਂ ਖੁਦ ਆਓਗੇ, ਸਮਝੋ ਇੱਕ ਤਰ੍ਹਾਂ ਦਾ ਤੁਹਾਨੂੰ ਪਾਕਿਸਤਾਨ ਵਰਗਾ ਹੀ ਫੀਲ ਆਊਗਾ ਇੱਥੇ, ਕਿਉਂਕਿ ਜਿਹੜਾ ਬੰਦਾ ਗਿਆ ਵਾ ਉਧਰ, ਉਹਨੂੰ ਵੱਧ ਨੌਲੇਜ ਆ ਪਾਕਿਸਤਾਨ ਕਿਵੇਂ ਲੱਗਦਾ।
ये पूरी पीके वाली है।
ਤੇ ਇਹ ਪੀਕੇ ਵਾਲੀ ਮੂਵੀ ਵਾਲਾ ਸਾਰਾ ਇਹ ਉਹ ਆ ਬਾਈ ਗਲੀ।
भाईजान का भी होता है।
ਤੇ ਜਾਣੀ ਕਿ ਪੁਰਾਣਾ ਹਵੇਲੀ ਟਾਈਪ ਬਣਾ ਕੇ ਹਵੇਲੀ ਬਣੀ ਨੇ, ਕਿਲੇ ਬਣੇ ਨੇ ਨਾ, ਉਹਦੇ ਕਰਕੇ ਇੱਥੇ ਐਂ ਲੱਗਦਾ ਜਿਵੇਂ ਪਾਕਿਸਤਾਨ ਦਾ। ਹੁਣ ਅਸੀਂ ਵੀ ਜੋ ਆਏ ਅੱਜ ਮੂਵੀ ਇੱਥੇ ਸ਼ੂਟ ਕਰਨ, ਉਹ 'ਚ ਵੀ ਇਹੀ ਆ ਬਈ ਪਾਕਿਸਤਾਨ ਦਾ ਦਿਖਾਉਣਾ ਸਾਰਾ ਮੂਵੀ ਦੇ ਵਿੱਚ, ਤਾਂ ਕਰਕੇ ਇੱਥੇ ਸਾਨੂੰ ਵੀ ਸ਼ੂਟ ਉਰੇ ਕਰਨਾ ਪਿਆ। ਤੁਸੀਂ ਦੇਖ ਲਓ, ਤਾਂ ਇੱਧਰੋਂ ਆਉਂਦੇ ਆ ਭੱਜ ਕੇ, ਮਟਕੇ ਮੁਟਕੇ ਪਏ ਹੁੰਦੇ ਨੇ ਉਰੇ। ਤੇ ਤੁਹਾਨੂੰ ਇੱਕ ਨੂੰ ਸਮਝ ਨਹੀਂ ਆਉਣੀ, ਮੈਂ ਤੁਹਾਨੂੰ ਬਕਾਇਦਾ ਨਾ ਨਾਲ ਵੀਡੀਓ ਲਾਉਂਗਾ ਕੱਟ ਕੇ, ਜਿਹੜਾ ਸੀਨ ਉਰੇ ਦਾ ਹੈਗਾ ਵਾ, ਫਿਰ ਤੁਹਾਨੂੰ ਬਹੁਤ ਵਧੀਆ ਡਿਟੇਲ 'ਚ ਸਮਝ ਆਊਗੀ, ਯਾਨੀ ਕਿ ਉਰੇ ਸ਼ੂਟ ਹੋਇਆ ਸਾਰਾ ਉਹ। ਤੇ ਹੁਣ ਤੁਹਾਨੂੰ ਆਪਾਂ ਜਿਹੜਾ ਮੇਨ ਆ ਨਾ ਅਮੀਰ ਖਾਨ ਦਾ ਸ਼ਾਟ, ਜਿਹੜਾ ਬੜਾ ਕਮੇਡੀ ਸੀਨ ਆ, ਉਹ ਵਾਲ ਕੱਟਦਾ ਹੁੰਦਾ, ਹਜਾਮਤ ਕਰਦਾ ਹੁੰਦਾ ਬੰਦਾ, ਤੁਹਾਨੂੰ ਉਹ ਸੀਨ ਦਿਖਾਉਣਾ ਮੈਂ ਜਿੱਥੇ ਕਿੱਥੇ ਹੋਇਆ ਉਹ।
अब इतना ही है।
ਆਹ ਸਾਰਾ ਸਬਜ਼ੀ ਵਾਲੀ ਮਾਰਕੀਟ ਹੁੰਦੀ ਆ ਉਹਦੀ ਆ ਸਾਰੀ ਪੀਕੇ ਮੂਵੀ ਚ। ਬਈ ਜਿਹੜਾ ਉਹ ਮੋਟੇ ਵਾਲਾ ਸੀਨ ਸੀ ਨਾ, ਜਿਹੜਾ ਇੱਥੇ ਹਜਾਮਤ ਕਰਦਾ, ਇੱਥੇ ਕੁਰਸੀ ਬੈਠੀ ਪਈ ਹੁੰਦੀ ਆ, ਅਮੀਰ ਖਾਨ ਬੈਠਾ ਹੁੰਦਾ ਵਾ, ਨਾਲ ਲੇਬਰ ਬੈਠੀ ਹੁੰਦੀ ਆ ਨਾ ਸਾਰੀ। ਤੇ ਜਦੋਂ ਉਹ ਉਹਦੀ ਪੈਂਟ ਨਿਕਲ ਜਾਂਦੀ ਹੈ ਨਾ, ਸਹੀ ਕਰਨ ਲੱਗਦਾ, ਉਹ ਸੀਨ ਉਰੇ ਬਣਿਆ ਹੋਇਆ ਬਾਈ। ਉਹ ਜਦੋਂ ਉਹਦੇ ਲੱਤ ਮਾਰਦਾ ਅਮੀਰ ਖਾਨ ਤੇ ਸਾਰਾ ਥੱਲੇ ਡਿੱਗ ਜਾਂਦਾ, ਤੇ ਉਹ ਸੀਨ ਉਰੇ ਦਾ ਹੋਇਆ ਆ। ਆਹ ਜਗ੍ਹਾ ਬਈ ਉਹ। ਬਾਕੀ ਯਾਰ ਦੱਸਾਂ ਕੀ ਹੈ, ਜਿਹੜਾ ਸ਼ਹਿਰ ਆ ਮੰਡਾਵਾ ਨਾ, ਕਿਉਂਕਿ ਮੇਰਾ ਫਸਟ ਟਾਈਮ ਆ ਰਾਜਸਥਾਨ ਦਾ, ਮੈਂ ਹੋਰ ਪਾਸੇ ਗਿਆ ਵੀ ਨਹੀਂ ਕਿਤੇ, ਕਿਉਂਕਿ ਮੈਂ ਅੱਜ ਫਸਟ ਟਾਈਮ ਇੱਥੇ ਰਾਜਸਥਾਨ 'ਚ ਮੰਡਾਵਾ ਸ਼ਹਿਰ 'ਚ ਆ। ਮੈਨੂੰ ਇਹ ਸ਼ਹਿਰ ਬਹੁਤ ਵਧੀਆ ਲੱਗਿਆ। ਇੱਕ ਸ਼ਾਂਤ ਬਹੁਤ ਆ ਤੇ ਇੱਕ ਸੋਹਣਾ ਬਹੁਤ ਆ। ਸਾਰਾ ਓਲਡ ਬਣਾ ਕੇ ਰੱਖਿਆ ਹੋਇਆ ਲੋਕਾਂ ਨੇ, ਆਪਣੀ ਵਿਰਾਸਤ ਸਾਂਭ ਕੇ ਰੱਖੀ ਹੋਈ ਹੈ ਇਹ 'ਚ, ਤੇ ਮੈਨੂੰ ਬਹੁਤ ਵਧੀਆ ਲੱਗਿਆ ਇਹ ਸ਼ਹਿਰ।
और
ਬਾਈ, ਜਦੋਂ ਇੱਕ ਸੀਨ ਆਉਂਦਾ ਨਾ, ਸਲਮਾਨ ਖਾਨ ਸਕੂਟਰ ਤੇ ਬੈਠ ਕੇ ਆਉਂਦਾ ਨਾ, ਤੇ ਉਹ ਭੁਲੇਖਾ ਹੁੰਦਾ ਉਹਨੂੰ, ਉਹ ਪਹਿਲਾਂ ਛੱਡ ਕੇ ਚਲੇ ਜਾਂਦਾ ਸਕੂਟਰ ਤੇ, ਉਹਨੂੰ ਬਾਅਦ 'ਚ ਪਤਾ ਲੱਗਦਾ ਵੀ ਬਾਹਰੋਂ ਗੈਰ ਬੰਦਾ ਆਇਆ ਸਲਮਾਨ ਖਾਨ, ਤੇ ਉਹ ਫੇਰ ਦੁਬਾਰਾ ਹੀ ਲੈਣ ਆਉਂਦਾ ਤਾਊ ਕੋਲ। ਉਹ ਵਾਲਾ ਸੀਨ ਉਰੇ ਸਕੂਟਰ ਵਾਲਾ।
यहाँ बैठता है।
हाँ।
बाहर आके थोड़ी देर सुबह सुबह।
ਠੀਕ ਆ, ਠੀਕ ਆ, ਠੀਕ ਆ। ਉਹ ਜਦ ਸਲਮਾਨ ਖਾਨ ਸੁਬਹ ਸੁਬਹ ਆ ਕੇ ਯਹਾਂ ਬੈਠਦਾ ਹੈ, ਇੰਦਰ ਮਸਜਿਦ ਬਣੀ ਆ, ਓਕੇ, ਮੇਰੇ ਡਨ ਆ ਗਿਆ ਦਿਮਾਗ 'ਚ। ਤੇ ਉਹ ਬਾਹਰ ਬੈਠਾ ਹੁੰਦਾ, ਉਹਨੂੰ ਪਤਾ ਨਹੀਂ ਲੱਗਦਾ। ਉਹ ਸੀਨ ਉਰੇ ਦਾ, ਉਹ ਵੀ ਤੁਹਾਨੂੰ ਕੱਟ ਕੇ ਲਾ ਕੇ ਦਿਖਾਵਾਂਗੇ ਬਾਈ।
वो डांसिंग कार थी ना?
ਹਾਂ।
वो है इधर ही।
ਅੱਛਾ ਬਾਈ, ਜਿਹੜਾ ਉਹ ਡਾਂਸਿੰਗ ਵਾਲਾ ਕਾਰ ਸੀਗੀ ਨਾ, ਉਹ ਸੀਨ ਉਰੋਂ ਲਿੱਤਾ ਹੋਇਆ। ਆਹ ਟੈਂਕੀ ਹੁੰਦੀ ਆ, ਆਹ ਸੀਨ ਉਰੋਂ ਲਿੱਤਾ ਹੋਇਆ ਸੀ ਉਹ। ਇੱਥੇ ਗੱਡੀ ਖੜੀ ਹੁੰਦੀ ਆ। ਆਹ ਦੇਖ ਲਓ ਬਾਈ, ਸਾਰਾ ਲੋਕਲ ਹੀ ਸ਼ੂਟ ਕੀਤਾ ਹੁੰਦਾ ਬਾਈ। ਤੁਹਾਨੂੰ ਦੇਖ ਲਓ ਨਾ ਕਿੱਥੇ ਕਿੱਥੇ ਦਾ ਦਿਖਾਉਂਦੇ ਹੁੰਦੇ ਨੇ, ਸਾਰਾ ਉਰੇ ਸ਼ੂਟ ਹੋਇਆ ਹੁੰਦਾ। ਤੇ ਬਾਈ, ਇਹ ਕਿਹੜੀ ਜਗ੍ਹਾ ਵਾ? ਇਹ ਕੀ ਆ?
ये कुआं है।
ਅੱਛਾ, ਕੁਆ।
प्राचीन कुआं, बहुत पुराना कुआं है ये।
कितने साल?
ये है कम से कम भी 250-300 साल पुराना।
ਚੱਲ ਦੇਖਿਆ ਜਾ ਬਾਈ।
सबसे बेस्ट है ये, मतलब ये शूटिंग लोकेशन इधर ही है।
ਇਹ 'ਚ ਹੁਣ ਵੀ ਪਾਣੀ ਹੋਊਗਾ ਕੂਏ 'ਚ?
पानी वाला नहीं।
ਹਾਂ।
ये बहुत गहरा है नीचे।
ਅੱਛਾ, ਕਿੰਨੇ ਫੁੱਟ ਹੋਊਗਾ?
ये कम से कम भी होगा, मतलब कि लगभग 100 फीट का। कितना है, मेरे को इतना ध्यान नहीं है।
ਲੈ ਬਈ, ਆ ਇਹਨਾਂ ਦਾ ਪ੍ਰਾਚੀਨ ਖੂਹ ਆ ਵਾ।
बहुत नीचे है।
ਬਾਈ, ਬਹੁਤ ਡੂੰਘਾ ਯਾਰ, ਦਿਖਦਾ ਨਹੀਂ ਕੋਈ ਥੱਲੇ। ਮਗਰ ਹੀ ਰਹਿੰਦੇ ਆ ਬਾਈ। ਇੱਕ ਵਾਰ ਹੋਰ ਟਰਾਈ ਕਰੂੰ ਬਾਈ ਦੇਖਣੇ ਕੀ। ਬਾਈ, ਬਹੁਤ ਡੂੰਘਾ ਯਾਰ, ਦਿਖਦਾ ਨਹੀਂ ਕੁਛ। ਤੇ ਇਹ ਵੈਸੇ ਥੱਲੇ ਉਤਰਨ ਨੂੰ ਕੋਈ ਰਸਤਾ ਬਣਾਇਆ ਹੋਇਆ ਇਹਨਾਂ ਦਾ?
नहीं नहीं, नीचे जाने का रास्ता ही नहीं है। अगर कोई पड़ भी जाएगा ना तो वापस नहीं आ पाएगा।
ਇਤਨਾ ਡੂੰਘਾ ਹੈ?
इतना नीचे है।
ਅੱਛਾ, ਇਹ
ये तो घर है।
ਅੱਛਾ, ਘਰ ਬਣਾਇਆ। ਦੇਖੋ ਬਈ ਘਰ ਕਿੰਨਾ, ਤੁਸੀਂ ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਵਾ। ਮਗਰ ਸਨਸ ਦੀ ਹਲਕੀ ਹਲਕੀ ਲਾਈਟ ਹੋ ਰਹੀ ਹੈ, ਕਿਉਂਕਿ ਅਸੀਂ ਯਾਰ ਲੇਟ ਹੋ ਗਏ, ਕਿਉਂਕਿ ਉੱਥੇ ਕੰਮ ਵੀ ਸੀਗਾ ਸਾਨੂੰ ਸ਼ੂਟ ਤੇ, ਤੇ ਲੇਟ ਵੀ ਹੋ ਗਏ। ਤਾਂ ਇੱਕ ਮੈਨੂੰ ਐ ਸੀਗਾ ਮੌਸਮ ਠੰਡਾ ਹੋ ਜਾਏਗਾ, ਫਿਰ ਜਾਣ ਦਾ ਫਾਇਦਾ ਵਾ, ਕਿਉਂਕਿ ਗਰਮੀ 'ਚ ਨਿਕਲਣ ਨੂੰ ਦਿਲ ਨਹੀਂ ਕਰਦਾ, ਗਰਮੀ ਬਹੁਤ ਸੀਗੀ ਉਰੇ। ਵਿਊ ਦੇਖੋ ਬਾਈ ਤੁਸੀਂ। ਬਾਈ, ਇਸ ਵਕਤ ਮੈਂ ਇੱਥੇ ਖੜਾ ਵਾਂ, ਮੈਨੂੰ ਸਿਰਫ ਦੋ ਆਵਾਜ਼ਾਂ ਸੁਣਦੀਆਂ ਨੇ, ਜਾਂ ਤਾਂ ਭਜਨ ਹੁੰਦਾ ਵਾ ਮੰਦਿਰ 'ਚ ਨੇੜੇ ਤੇੜੇ ਨਾ, ਕੀਰਤਨ ਹੋ ਰਿਹਾ ਵਾ ਉਹਦਾ, ਜਾਂ ਇੱਥੇ ਕਬੂਤਰ ਕਬਾਤਰ ਬਹੁਤ ਬੈਠੇ ਨੇ। ਸ਼ਾਂਤੀ ਬਹੁਤ ਹੈ ਯਾਰ, ਸਕੂਨ ਬਹੁਤ ਹੈ ਯਾਰ ਉਰੇ। ਜਿਵੇਂ ਆਪਣੇ ਸ਼ਹਿਰਾਂ 'ਚ ਸ਼ੋਰ ਸ਼ਰਾਬਾ ਵਾ, ਉਹ ਚੀਜ਼ ਬਿਲਕੁਲ ਨਹੀਂ ਹੈਗੀ ਉਰੇ। ਆਹ ਟੈਂਕੀ ਵਾਲਾ ਸੀਨ ਆ ਬਾਈ।